ਭੁੱਚਰ ਮੰਡੀ ਵਾਲਾ ਸਾਧ ਹੈ ਕੋਈ, ਉਹਨੇ ਇੰਨੀ ਬੇਅਦਬੀ ਕੀਤੀ ਆ ਗੁਰੂ ਮਹਾਰਾਜ ਦੇ ਕੋਲੇ ਵੀ ਇੱਕ ਕੁਰਸੀ ਡਾਹ ਕੇ ਬੈਠਾ ਹੋਇਆ।
ਤੇ ਕਾਰਵਾਈ ਦੀ ਮੰਗ ਵੀ ਕਰਦੇ ਹੋ ਤੁਸੀਂ ਫਿਰ?
ਕਾਰਵਾਈ ਹੋਣੀ ਚਾਹੀਦੀ ਹੈ, ਬੇਅਦਬੀ ਹੈ। ਖਾ ਖਾ ਕੇ ਨਾ ਘਿਓ, ਦੇਸੀ ਘਿਓ, ਗੁਰੂ ਘਰ ਦਾ ਪ੍ਰਸ਼ਾਦ, ਗੁਰੂ ਘਰ ਦਾ ਲੰਗਰ, ਇਹਨਾਂ ਦੀ ਮਾਰੀ ਪਈ ਆ ਮੱਤ।
ਹੂੰ
ਖਾ ਖਾ ਕੇ ਆਟਾ ਭਰਿਆ ਪਿਆ ਇਹਨਾਂ ਦੇ ਦਿਮਾਗ ਦੇ ਵਿੱਚ ਵੀ ਗੁਰੂ ਮਹਾਰਾਜ ਨੂੰ ਕੁਝ ਸਮਝਦੇ ਹੀ ਨਹੀਂ ਇਹ ਸਾਧੂ ਲੋਕ। ਉਹਦੇ ਜੁੱਤੀਆਂ ਫੇਰਨੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ ਤਾਂ।
ਬਾਬਾ ਜੀ, ਬੜੀ ਵੱਡੀ ਗੱਲ ਕਹਿ ਰਹੇ ਹੋ।
ਸੰਗਤ ਮੈਂ ਕਹਿ ਰਿਹਾ ਤੇ ਉਹਦੇ ਸੋਧਾ ਚੜ੍ਹਨਾ ਚਾਹੀਦਾ, ਸਰਕਾਰ ਨੂੰ ਚਾਹੀਦਾ ਇਹਨੂੰ ਫਟਾਫਟ ਪਾ ਦਿੱਤਾ, ਮਾਹੌਲ ਖਰਾਬ ਹੁੰਦਾ ਵੀ ਇੱਥੇ ਪਰਚਾ ਪਾ ਕੇ ਅੰਦਰ ਕਰਨ।
ਜਿਹੜਾ ਵੀ ਮਰਜ਼ੀ ਸੰਤ ਆ, ਉਹ ਗੁਰੂ ਸਾਹਿਬ ਤੋਂ ਉੱਪਰ ਤਾਂ ਨਹੀਂ ਹੋਏ।
ਬਿਲਕੁਲ।
ਜਿਹੜੇ ਜਵਾਕ ਆ, ਹੁਣ ਕਿੰਨੇ ਜਵਾਕ ਹੋਣੇ ਉੱਥੇ, ਉਹਨੇ ਕਹਿਣਾ ਉਹ ਗੁਰੂ ਨੂੰ ਮੰਨਣ ਲੱਗ ਜਾਣਾ ਉਹਨਾਂ ਨੇ।
ਕਹਿ ਰਹੇ ਸੰਗਤ ਦੇ ਵਿੱਚ ਰੋਸ਼ ਹੈ, ਸੰਗਤ ਜਿਹੜੀ ਉੱਥੇ ਬੈਠੀ ਉਹ ਤਾਂ ਕੁਝ ਅ, ਬੋਲ ਨਹੀਂ ਰਹੀ।
ਤੇ ਜੇ ਸੁਧਰਦਾ ਠੀਕ ਆ, ਨਹੀਂ ਸੁਧਰਦਾ ਤੇ ਉਹ ਚੱਕ ਕੇ ਲੈ ਕੇ ਆਵਾਂਗੇ ਫਿਰ। ਜੇ ਤੂੰ ਸਾਧੂ ਬੰਦਾ ਹੈਗਾ ਨਾ ਤੇ ਆਪਣਾ ਚੁੱਪ ਕਰਕੇ ਇੱਕ ਵੀਡੀਓ ਪਾ ਦੇ ਵੀ ਸਾਡੇ ਕੋਲੋਂ ਗਲਤੀ ਹੋ ਗਈ ਆ। ਸੰਗਤ ਜਿਹੜੀ ਹੁੰਦੀ ਹੈ ਬਖਸ਼ਣਹਾਰ ਹੁੰਦੀ ਆ, ਸੰਗਤ ਕੋਲੋਂ ਮਾਫੀ ਮੰਗ ਕੇ ਵੀਡੀਓ ਪਾ ਦੇਵੇ ਤੇ ਮਾਫੀ ਮੰਗ ਦੇਵੇ।
ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਰੋਸ਼ ਹੈ ਤੇ ਜਥੇਬੰਦੀਆਂ ਦੇ ਵਿੱਚ ਵੀ ਜਿਹੜਾ ਰੋਸ਼ ਹੈ ਉਹ ਪਾਇਆ ਜਾ ਰਿਹਾ। ਸੋ ਬਿਲਕੁਲ ਭੁੱਚੋ ਮੰਡੀ ਵਾਲੇ ਜਿਹੜੇ ਸੰਤ ਹੋਣੀ ਨੇ, ਉਹ ਜਿਹੜੇ ਸੰਤ ਜੀ ਨੇ, ਉਹ ਕਿਤੇ ਨਾ ਕਿਤੇ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਬਰਾਬਰ ਕੁਰਸੀ ਲਗਾ ਕੇ ਬੈਠੇ ਹੋਏ ਨੇ ਤੇ ਸਾਹਮਣੇ ਸੰਗਤ ਬੈਠੀ ਹੋਈ ਹੈ। ਸੋ ਜਿਸ ਤੋਂ ਬਾਅਦ ਵੀਡੀਓ ਵਾਇਰਲ ਹੁੰਦੀ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੀਆਂ ਜਥੇਬੰਦੀਆਂ ਨੇ ਰੋਸ਼ ਦੇ ਵਿੱਚ ਆਉਂਦੀਆਂ ਤੇ ਲਗਾਤਾਰ ਅ, ਕਾਰਵਾਈ ਦੀ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ ਹੈ। ਸੋ ਬਿਲਕੁਲ ਅ, ਜਥੇਦਾਰ ਸਾਹਿਬ ਹੋਣੀ ਸਾਡੇ ਨਾਲ ਨੇ, ਗੱਲਬਾਤ ਉਹ ਕਰ ਲੈਂਦੇ ਆ। ਅ, ਬਾਬਾ ਜੀ, ਕਿਸ ਤਰੀਕੇ ਦੇ ਦਿਓ? ਪਹਿਲਾਂ ਅ, ਜਿਹੜੇ ਜਥੇਦਾਰ ਰਾਜ ਸਿੰਘ ਜੀ ਹੋਣੀ ਨੇ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਵੱਲੋਂ ਜਿਹੜੀ ਅ, ਅ, ਬਿਆਨਬਾਜ਼ੀ ਹੈ ਉਹ ਕੀਤੀ ਗਈ ਹੈ, ਸੋ ਕੜੀ ਨਿੰਦਾ ਕੀਤੀ ਗਈ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ, ਤੇ ਮੈਂ ਹੈਗਾ ਤੁਹਾਡੇ ਪਤਾ ਹੀ ਆ ਵੀ ਕੁਲਦੀਪ ਸਿੰਘ ਜੀ ਟਰਾਂਸਪੋਰਟ ਵਾਲੇ ਜਥੇਦਾਰ ਜ਼ਿਲ੍ਹੇ ਦਾ ਲੁਧਿਆਣਾ ਪੰਜਾਬ ਜ਼ਿਲ੍ਹਾ। ਤੇ ਉਹ ਜਿਹੜੀ ਬਾਬਾ ਜੀ ਜਿਹੜੀ ਘਟਨਾ ਹੋਈ ਆ ਬਹੁਤ ਨਿੰਦਿਆਂ ਵਾਲੀ ਗੱਲ ਹੈਗੀ ਆ। ਉਹ ਜਿਹੜਾ ਭੁੱਚਰ ਭੁੱਚਰ ਮੰਡੀ ਵਾਲਾ ਸਾਧ ਹੈ ਕੋਈ, ਉਹਨੇ ਇੰਨੀ ਬੇਅਦਬੀ ਕੀਤੀ ਆ ਗੁਰੂ ਮਹਾਰਾਜ ਦੇ ਕੋਲੇ ਵੀ ਇੱਕ ਕੁਰਸੀ ਡਾਹ ਕੇ ਬੈਠਾ ਹੋਇਆ, ਵੀ ਉਹਨੂੰ ਕਿਹਨੇ ਆਗਿਆ ਦਿੱਤੀ ਆ ਵੀ ਬੇਅਦਬੀ ਕਿੱਡੀ ਵੱਡੀ ਕੀਤੀ ਆ। ਜੇ ਅਸੀਂ ਉਹਨੂੰ ਪੁੱਛਣਾ ਚਾਹੁੰਦੇ ਆ ਵੀ ਭਾਈ ਜੇ ਤੇਰੇ ਨਾਲ ਕੋਈ ਘਟਨਾ ਹੋਈ ਆ ਜਾਂ ਤੇਰੀ ਲੱਤ ਬਾਂਹ ਟੁੱਟੀ ਆ ਜਾਂ ਤੇਰੇ ਨਾਲ ਐਕਸੀਡੈਂਟ ਹੋਇਆ ਜਾਂ ਕੋਈ ਹੋਇਆ, ਵੀ ਸੰਗਤ ਬੈਠੀ ਆ, ਤੂੰ ਬਾਹਰ ਜਾ ਕੇ ਬਾਹ ਕੇ ਬਾਹਰ ਡਾਹ ਕੇ ਬਹਿ ਜਾ।
ਹੂੰ
ਕੋਈ ਗੁਰੂ ਘਰਾਂ ਦੇ ਵਿੱਚ ਅੱਜ ਕੱਲ੍ਹ ਰਿਵਾਜ ਚੱਲਿਆ ਹੋਇਆ ਬੜਾ ਤਕੜਾ ਵੀ ਇੱਕ ਕੁਰਸੀਆਂ ਲੱਗੀਆਂ ਹੋਈਆਂ ਨੇ ਗੁਰੂ ਘਰਾਂ ਦੇ ਵਿੱਚ, ਵੀ ਉਹਦੇ ਵਿੱਚ ਸੰਗਤ ਕਿੱਥੇ ਜਾ ਕੇ ਪਿੱਛੇ ਜਾ ਕੇ ਬਹਿੰਦੀ ਹੈਗੀ ਆ।
ਜੀ।
ਇਹ ਵੀ ਬਾ ਮਾੜੀ ਘਟਨਾ ਵੀ ਗੁਰੂ ਘਰ ਦੇ ਵਿੱਚ ਕੁਰਸੀਆਂ ਨਹੀਂ ਲੱਗਣੀਆਂ ਚਾਹੀਦੀਆਂ।
ਹੂੰ
ਜੇ ਉਹਨਾਂ ਜੇ ਉਹਦਾ ਨੁਕਸਾਨ ਹੋਇਆ ਜਾਂ ਕੋਈ ਲੱਤਾਂ ਬਾਹਾਂ ਉਹਦੀਆਂ ਨਹੀਂ ਹੈਗੀਆਂ ਤੇ ਉਹ ਬਾਹਰ ਬਿਠਾਉਂਦਾ ਸੰਗਤ ਨੂੰ, ਗੁਰੂ ਮਹਾਰਾਜ ਦੇ ਮੂਹਰੇ ਨਾ ਉਹ ਕੁਰਸੀ ਡਾਹ ਜਾਂਦਾ।
ਅੱਛਾ ਬਾਬਾ ਜੀ, ਗੱਲ ਕਰੀਏ ਕਾਫੀ ਵੱਡਾ ਜਿਹੜਾ ਨਾਮ ਦਿੱਤਾ ਗਿਆ ਉਹਨਾਂ ਨੂੰ ਸੰਤ ਕਿਹਾ ਜਾਂਦਾ, ਤੇ ਇਹ ਸੰਤ ਮਤਲਬ ਕਿ ਜੇ ਅ, ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਅਗਰ ਸਥਾਨ ਲਾਉਂਦੇ ਹੈ ਤੇ ਇਹ ਕਿਤੇ ਨਾ ਕਿਤੇ ਜਿਹੜੀ ਨਿੰਦਿਆ ਹੈ ਉਹ ਵੀ ਸੰਗਤ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ ਕਾਰਵਾਈ ਦੀ ਮੰਗ ਵੀ ਕਰਦੇ ਹੋ ਤੁਸੀਂ ਫਿਰ?
ਕਾਰਵਾਈ ਹੋਣੀ ਚਾਹੀਦੀ ਹੈ, ਬੇਅਦਬੀ ਹੈ।
ਹੂੰ
ਇੱਕ ਇੱਕ ਉਹ ਮਹਾਰਾਜ ਦੇ ਬਰੋਬਰ ਬੈਠਾ ਹੈਗਾ ਕੁਰਸੀ ਡਾਹ ਕੇ, ਉਹਨੂੰ ਕਿਹਨੇ ਲੋਟ ਦਿੱਤਾ ਹੋਇਆ? ਕਿਹੜੀ ਜਥੇਬੰਦੀ ਨੇ ਕਿਹਾ ਵੀ ਤੂੰ ਮਹਾਰਾਜ ਦੇ ਮੂਹਰੇ ਕੁਰਸੀ ਡਾਹ ਕੇ ਦੇ ਡਾਹ ਕੇ ਬਹਿ? ਤੇ ਇੱਕ ਗੱਲ ਮੈਂ ਹੋਰ ਕਹਿ ਦੇਣਾ ਚਾਹੁੰਦਾ ਹੈਗਾ, ਜਿਹੜੀ ਇਹ ਗੱਲ ਹੈ ਨਾ, ਇਹ ਖਾ ਖਾ ਕੇ ਨਾ ਘਿਓ, ਦੇਸੀ ਘਿਓ, ਗੁਰੂ ਘਰ ਦਾ ਪ੍ਰਸ਼ਾਦ, ਗੁਰੂ ਘਰ ਦਾ ਲੰਗਰ, ਇਹਨਾਂ ਦੀ ਮਾਰੀ ਪਈ ਆ ਮੱਤ।
ਹੂੰ
ਖਾ ਖਾ ਕੇ ਆਟਾ ਭਰਿਆ ਪਿਆ ਇਹਨਾਂ ਦੇ ਦਿਮਾਗ ਦੇ ਵਿੱਚ ਵੀ ਗੁਰੂ ਮਹਾਰਾਜ ਨੂੰ ਕੁਝ ਸਮਝਦੇ ਹੀ ਨਹੀਂ ਇਹ ਸਾਧੂ ਲੋਕ।
ਨਹੀਂ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ, ਜੇ ਇਹ ਇੱਕ ਪਾਸੇ ਜਿਹੜੀ ਉਹਨਾਂ ਨਾਲ ਸੰਗਤ ਜੁੜੀ ਹੈ, ਲੱਗਦਾ ਨਹੀਂ ਉਹ ਉਹ ਵੀ ਰੋਸ਼ ਦੇ ਵਿੱਚ ਆਏਗੀ?
ਰੋਸ ਦੇ ਵਿੱਚ ਉਹਨਾਂ ਨੂੰ ਚਾਹੀਦਾ ਸੰਗਤ ਨੂੰ ਵੀ ਬੇਅਦਬੀ, ਪਿਓ ਦੀ ਬੇਅਦਬੀ ਹੋ ਰਹੀ ਆ, ਜੇ ਕੋਈ ਪਿਓ ਦੇ ਬਰੋਬਰ ਬੈਠੂਗਾ ਤੇ ਉਹਦੇ ਜੁੱਤੀਆਂ ਫੇਰਨੀਆਂ ਚਾਹੀਦੀਆਂ ਮੇਰੇ ਹਿਸਾਬ ਨਾਲ ਤਾਂ।
ਬਾਬਾ ਜੀ, ਬੜੀ ਵੱਡੀ ਗੱਲ ਕਹਿ ਰਹੇ ਹੋ।
ਸੰਗਤ ਮੈਂ ਕਹਿ ਰਿਹਾ, ਜੇ ਸਾਡੇ ਗੁਰੂ ਮਹਾਰਾਜ ਦੀ ਕੋਈ ਬੇਅਦਬੀ ਕਰੂਗਾ ਤੇ ਉਹਦੇ ਸੋਧਾ ਚੜ੍ਹਨਾ ਚਾਹੀਦਾ।
ਹੂੰ
ਸਰਕਾਰ ਨੂੰ ਚਾਹੀਦਾ ਇਹਨੂੰ ਫਟਾਫਟ ਪਾ ਦਿੱਤਾ, ਮਾਹੌਲ ਖਰਾਬ ਹੁੰਦਾ ਵੀ ਇੱਥੇ ਪਰਚਾ ਪਾ ਕੇ ਅੰਦਰ ਕਰਨ ਵੀ ਇਹ ਬੇਅਦਬੀ ਆ ਬਹੁਤ ਵੱਡੀ।
ਹੂੰ ਅੱਛਾ, ਤੁਸੀਂ ਵੀ ਅ, ਕੀ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਬਾਬੇ ਦਾ ਕਹਿਣਾ ਕਿ ਸੋਧਾ ਲਾਣਾ ਚਾਹੀਦਾ ਹੈ। ਇਹ ਗੱਲ ਲੱਗਦਾ ਹੈ ਜਿਹੜੀ ਪਿਆਰ ਨਾਲ ਸਮਝਾ ਕੇ ਉਹ ਵੀ ਸੁਲਝਾਈ ਜਾ ਸਕਦੀ ਹੈ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸੰਤ ਆ ਨਾ ਜੀ, ਇਹ ਗੁਰੂ ਸਾਹਿਬ ਤੋਂ ਉੱਪਰ ਤਾਂ ਹੋਇਆ ਨਹੀਂ।
ਹੂੰ ਹੂੰ
ਕਿਹੜਾ ਵੀ ਮਰਜ਼ੀ ਸੰਤ ਆ, ਉਹ ਗੁਰੂ ਸਾਹਿਬ ਤੋਂ ਤਾਂ ਉੱਪਰ ਤਾਂ ਨਹੀਂ ਹੋਏ।
ਬਿਲਕੁਲ
ਦੂਜੇ ਨੰਬਰ 'ਤੇ ਇਹ ਗੱਲ ਆ ਤੇ ਸੋ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ, ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਫੈਸਲਾ ਲੈਣਾ ਚਾਹੀਦਾ ਕਿ ਹੁਣ ਗੁਰੂ ਸਾਹਿਬ ਤੋਂ ਕੋਈ ਉੱਪਰ ਨਹੀਂ ਹੋਇਆ ਬਾਬਾ ਜੀ।
ਜੀ।
ਤੇ ਹੁਣ ਆਪਾਂ ਜਾ ਕੁਰਸੀਆਂ ਡਾਡਾ ਬੈਠਾਂਗੇ, ਇਹ ਕੀ ਮੱਤ ਜਾਊਗੀ ਲੋਕਾਂ ਨੂੰ?
ਹੂੰ
ਬਾਹਰ ਜਿਹੜੇ ਆਉਣ ਜਿਹੜੇ ਜਵਾਕ ਆ, ਹੁਣ ਕਿੰਨੇ ਜਵਾਕ ਹੋਣੇ ਉੱਥੇ, ਉਹਨੇ ਕਹਿਣਾ ਉਹ ਗੁਰੂ ਨੂੰ ਮੰਨਣ ਲੱਗ ਜਾਣਾ ਉਹਨਾਂ ਨੇ।
ਹੂੰ ਬਿਲਕੁਲ।
ਇਹ ਸਭਸੇ ਬਹੁਤ ਵੱਡੀ ਨਿੰਦਣਯੋਗ ਹੈ, ਇਹ ਇੱਕ ਬੇਅਦਬੀ ਹੈ, ਮਰਿਆਦਾ ਭੰਗ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੇ। ਸੋ ਜਿਹੜੇ ਬਰਾਬਰ ਇਹਨਾਂ ਨੇ ਕੁਰਸੀ ਡਾ ਕੇ ਬਹਿ ਗਈ, ਐਡਾ ਤਾਂ ਹੋਇਆ ਨਹੀਂ ਸੰਤ ਗੁਰੂ।
ਅੱਛਾ, ਤੁਸੀਂ ਕਹਿ ਰਹੇ ਹੋ ਜਿਹੜੀ ਮਰਿਆਦਾ ਭੰਗ ਕੀਤੀ ਹੈ, ਮੰਗ ਕੀ ਕਰਦੇ ਹੋ?
ਮੰਗ ਦੇਖੋ ਜੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਸਾਹਿਬ ਜੀ, ਇਹਨਾਂ ਨੇ ਵੀ ਵੀਡੀਓ ਪਾਈਆਂ ਨੇ ਤੇ ਹੋਰਾਂ ਨੂੰ ਵੀ ਜਥੇਬੰਦੀਆਂ ਨੂੰ ਪਾਉਣੀ ਚਾਹੀਦੀ ਆ, ਕਿਉਂਕਿ ਜਦੋਂ ਜਦੋਂ ਵੀ ਕੋਈ ਮਸਲਾ ਹੁੰਦਾ ਵਾ ਤੇ ਬਾਬੇ ਵੱਡੇ ਪਾਉਂਦੇ ਆ ਵੀਡੀਓ, ਤੇ ਸਾਰਿਆਂ ਨੂੰ ਸੰਗਤਾਂ ਨੂੰ ਵੀ ਹੋਣਾ ਚਾਹੀਦਾ।
ਹੂੰ ਹੂੰ
ਉਹਨਾਂ ਨੂੰ ਕਿੰਨੀ ਸੰਗਤ ਬੈਠੀ ਸੀ ਉਹਦੇ ਕੋਲ, ਜਿਹੜੀ ਕਿੰਨੀ ਸੰਗਤ ਬੈਠੀ ਸੀ, ਉਹ ਸੰਗਤ ਨੇ ਨਹੀਂ ਕਿਸੇ ਨੇ ਉੱਠ ਕੇ ਕਿਹਾ ਕਿ ਤੁਸੀਂ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੋ ਕਿ ਦਸਾਂ ਗੁਰੂਆਂ ਦੀ ਜੋਤ, ਇੱਕ ਤਾਂ ਜੋਤ ਕਹਿੰਦੇ ਆ ਉਹ ਦਸਾਂ ਗੁਰੂਆਂ ਦੀ, ਤੇ ਉੱਪਰ ਉਹਦੇ ਬਰਾਬਰ ਬਹਿੰਦੇ ਆ।
ਹੂੰ ਜੀ।
ਇਹ ਕਿਸੇ ਨੂੰ ਲੋੜ ਨਹੀਂ ਹੈਗੀ, ਕੋਈ ਜਿਹੜਾ ਮਰਜ਼ੀ ਤਗੜਾ ਸੰਤ ਹੋਵੇ।
ਅੱਛਾ, ਜਿਵੇਂ ਅ, ਬਾਬਾ ਜੀ ਹੁਣਾਂ ਨੇ ਕਿਹਾ ਕਿ ਜਿਹੜੀ ਵੀਡੀਓ ਪਾਣੀ ਚਾਹੀਦੀ, ਲੱਗਦਾ ਹੈ ਵੀਡੀਓ ਪਾ ਕੇ ਹੱਲ ਹੈ ਜਾਂ ਵੀਡੀਓ ਪਾਉਣ ਤੋਂ ਜਿਹੜੀ ਕਾਰਵਾਈ, ਇੱਕ ਵਾਰ ਤੁਸੀਂ ਕਹਿੰਦੇ ਕਾਰਵਾਈ ਹੋਣੀ ਚਾਹੀਦੀ, ਕਾਰਵਾਈ ਦੀ ਮੰਗ ਵੀ ਕਰਦੇ ਹੋ, ਲੱਗਦਾ ਜਿਹੜੀ ਵੀਡੀਓ ਪਾ ਕੇ ਉਸ ਚੀਜ਼ ਦਾ ਹੱਲ ਹੋ ਸਕਦਾ ਹੈ?
ਦੇਖੋ ਜੀ, ਹੱਲ ਹੋ ਹੀ ਸਕਦਾ ਜੇ ਆਪਾਂ ਕਿਸੇ ਨੂੰ, ਜੋ ਹੁਣ ਬੇਅਦਬੀ ਹੋ ਰਹੀ ਹੈ ਹਨਾ, ਜੇ ਆਪਾਂ ਨੂੰ ਦੱਸ ਦਿਖਾਵਾਂਗੇ ਨਹੀਂ ਸੰਗਤ ਨੂੰ, ਲੋਕਾਂ ਨੂੰ ਪਤਾ ਨਹੀਂ ਲੱਗੂ ਵੀ ਇਦਾਂ ਦੇ ਸਾਧੂ ਲੋਕ ਬੇਅਦਬੀਆਂ ਕਰਦੇ ਹੈਗੇ ਆ।
ਹੂੰ ਹੂੰ
ਤੇ ਅੱਜ ਵੀਡੀਓ ਅਸੀਂ ਪਾਉਣੇ ਆ ਵੀਡੀਓ, ਹੁਣ ਤੁਸੀਂ ਨਾਲ ਚਲਾਓਗੇ ਵੀਡੀਓ, ਸੰਗਤਾਂ ਨੂੰ ਪਤਾ ਲੱਗੂਗਾ ਵੀ ਇਹਨੇ ਬੇਅਦਬੀ ਕੀਤੀ ਆ। ਤੇ ਜੇ ਆਪਾਂ ਉਹਨੂੰ ਚੀਜ਼ ਨੂੰ ਦੱਬ ਕੇ ਰੱਖਾਂਗੇ ਤੇ ਕਿੱਥੋਂ ਪਤਾ ਲੱਗੂ ਸੰਗਤ ਨੂੰ?
ਨਹੀਂ, ਜਿਵੇਂ ਤੁਸੀਂ ਕਹਿ ਰਹੇ ਸੰਗਤ ਦੇ ਵਿੱਚ ਰੋਸ਼ ਹੈ, ਸੰਗਤ ਜਿਹੜੀ ਉੱਥੇ ਬੈਠੀ ਉਹ ਤਾਂ ਕੁਝ ਅ, ਬੋਲ ਨਹੀਂ ਰਹੀ।
ਉਹ ਬਾਬਾ ਜੀ ਉਹਨਾਂ ਦੇ ਉਹ ਉਹ ਹੈਗੇ ਆ ਪੈਸੇ ਪੂਹੇ ਦਿੰਦੇ ਉਹਨਾਂ ਨੂੰ, ਮਾਇਆ ਮੋਇਆ ਵਧੀਆ ਚੱਲਦਾ ਚੜ੍ਹਦਾ ਉਹਦੇ ਕਰ, ਤੇ ਉਹਦਾ ਉਹਨੂੰ ਭਾਸ਼ਾ ਬੋਲਣੀ ਆ।
ਹੂੰ
ਜਿੱਥੇ ਮਾਇਆ ਦਾ, ਜਿੱਥੇ ਗਾਂਧੀ ਹੋਵੇ ਨਾ ਗਾਂਧੀ, ਉਹ ਗਾਂਧੀ ਬੋਲਣ ਨਹੀਂ ਦਿੰਦਾ ਹੈਗਾ। ਹੁਣ ਗਾਂਧੀ ਪਾ ਦੇ ਕਿਸੇ ਦੀ ਜੇਬ ਦੇ ਵਿੱਚ ਤੇ ਉਹ ਬੋਲੂਗਾ ਨਹੀਂਗਾ। ਤੇ ਉਹ ਸੰਗਤਾਂ ਦੇ ਮੈਨੂੰ ਲੱਗਦਾ ਗਾਂਧੀ ਪਿਆ ਹੋਇਆ ਤੇ ਉਹ ਬੋਲਦੀਆਂ ਨਹੀਂ ਪਈਆਂ ਕਿ ਉੱਥੋਂ ਦੀਆਂ।
ਅੱਛਾ, ਤੁਸੀਂ ਕਹਿ ਰਹੇ ਹੋ ਕਾਰਵਾਈ ਹੋਣੀ ਚਾਹੀਦੀ, ਕੋਈ ਦਰਖਾਸਤ ਵਗੈਰਾ ਵੀ ਦਿੱਤੀ ਜੀ ਫਿਰ?
ਨਹੀਂ, ਹਜੇ ਦਰਖਾਸਤ ਅਸੀਂ ਕੀ ਦਿੱਤੀ ਨਹੀਂ, ਪਹਿਲਾਂ ਜਥੇਬੰਦੀਆਂ ਦਾ ਆਰਡਰ ਹੋਊਗਾ ਫਿਰ ਅਸੀਂ ਜਾਵਾਂਗੇ ਸੀਬੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ, ਕਮਿਸ਼ਨਰ ਸਾਹਿਬ ਨੂੰ, ਸਾਰਿਆਂ ਨੂੰ ਦਰਖਾਸਤਾਂ ਦੇਵਾਂਗੇ, ਕਰਾਂਗੇ ਜ਼ਰੂਰ ਇਹਦੀ ਕਾਰਵਾਈ ਅਸੀਂ।
ਅੱਛਾ, ਜਥੇਬੰਦੀਆਂ ਦੇ ਵੱਲੋਂ ਲਗਾਤਾਰ ਜੇ ਗੱਲ ਕਰੀਏ ਤਾਂ ਸਵਾਲ ਚੱਕੇ ਗਏ ਨੇ, ਵੀਡੀਓ ਵੀ ਪਾਈ ਗਈ ਹੈ, ਤੇ ਕੋਈ ਕਠੋਰ ਫੈਸਲਾ ਲਿਆ ਗਿਆ ਜਾਂ ਕੋਈ ਨਿਰਣੇ ਲਿਆ ਗਿਆ ਹੁਣ ਤੱਕ?
ਹੂੰ ਹਜੇ ਤੱਕ ਕੋਈ ਨਹੀਂ ਹੈ। ਸਾਡੀਆਂ ਜਿੰਨੇ ਚਿਰ ਜਥੇਬੰਦੀਆਂ ਰਾਜਾ ਰਾਜ ਸਿੰਘ ਜੀ ਤੇ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਇਹ ਜਿੰਨਾ ਚਿਰ ਇਹ ਕਾਰਵਾਈਆਂ ਪਹਿਲਾਂ ਇਹਨਾਂ ਤੋਂ ਸਟਾਰਟ ਹੋਊਗਾ ਨਾ, ਫਿਰ ਲੁਧਿਆਣੇ ਜਦੋਂ ਉਧਰੋਂ ਆਰਡਰ ਸਾਨੂੰ ਕਾਲ ਆ ਗਈ, ਫਿਰ ਇੱਧਰੋਂ ਅਸੀਂ ਤਾਂ ਚੱਕ ਕੇ ਦੇਣੀਆਂ ਧੂੜਾ ਪਾਵਾਂਗੇ। ਫਿਰ ਅਸੀਂ ਸਭ ਕਪ ਸਿੰਘ ਜਿੰਨੇ ਵੀ ਲੁਧਿਆਣੇ ਦੇ ਸਿੰਘ ਆ, ਫੌਜ ਨਿਹੰਗ ਸਿੰਘ ਫੌਜ ਆ ਲੁਧਿਆਣੇ ਦੀ, ਸਾਰੀ ਇਕੱਠੇ ਹੋ ਕੇ ਸੀਬੀ ਸਾਹਿਬ ਦੇ, ਡੀਜੀਪੀ ਸਾਹਿਬ, ਐਸਐਸਪੀ ਦੇ ਦੇਵਾਂਗੇ ਦਰਖਾਸਤਾਂ।
ਅੱਛਾ, ਜਿਹੜੀ ਹੁਣ ਵੀਡੀਓ ਪਾਈ ਜਾ ਰਹੀ, ਲੱਗਦਾ ਲੱਗਦਾ ਹੈ ਕਿ ਅਗਰ ਇਹ ਵੀਡੀਓ ਪਾਉਣ ਤੱਕ ਹੀ ਜਿਹੜੀ ਸੀਮਿਤ ਰਹਿਣੀ ਇਹ ਗੱਲ ਜਾਂ ਕਾਰਵਾਈ ਵੀ ਕੀਤੀ ਜਾਏਗੀ?
ਕਾਰਵਾਈ ਹੋਊਗੀ। ਹੁਣ ਜੱਜ ਜਥੇਦਾਰ ਕੁਲਵਿੰਦਰ ਸਿੰਘ ਨੇ ਤੇ ਰਾਜਾ ਰਾਜ ਸਿੰਘ ਨੇ ਕਹਿਤਾ, ਤੇ ਜੇ ਸੁਧਰਦਾ ਠੀਕ ਆ, ਨਹੀਂ ਸੁਧਰਦਾ ਤੇ ਉਹ ਚੱਕ ਕੇ ਲੈ ਕੇ ਆਵਾਂਗੇ ਫਿਰ ਛੋਣੇ ਤੇ, ਛੋਣੇ ਤੇ ਚੱਕ ਕੇ ਲੈ ਕੇ ਆਉਣਗੇ।
ਜੀ। ਹੂੰ।
ਉਹਨਾਂ ਨੇ ਇਹਨੇ ਵੀ ਕਿਹਾ ਵੀ ਇਹਦੇ ਤੇ ਬਹੁਤ ਗਲਤ ਕੰਮ ਕਰ ਰਿਹਾ, ਕਾਰਵਾਈ ਇਹ ਤੇ ਹੋਣੀ ਚਾਹੀਦੀ ਹੈਗੀ ਹੈ, ਬਣਦੀ ਕਾਰਵਾਈ।
ਅੱਛਾ, ਖਾਲਸਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਲਗਾਤਾਰ ਵਿਵਾਦ ਵੱਧਦਾ ਜਾ ਰਿਹਾ, ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਜੀ?
ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ ਜੀ। ਸਾਰੀ ਸੰਗਤ ਨੂੰ ਪਹਿਲਾਂ ਤਾਂ ਬੇਨਤੀ ਕਰਦੇ ਹਾਂ ਜੀ, ਦੇਖੋ ਗੁਰੂ ਮਹਾਰਾਜ ਸਾਡੀ ਸ੍ਰਿਸ਼ਟੀ ਦੇ ਮਾਂ ਪਿਓ ਨੇ, ਗੁਰੂ ਗ੍ਰੰਥ ਸਾਹਿਬ ਜੀ।
ਹੂੰ ਜੀ।
ਜੇ ਆਪਾਂ ਇਹਨਾਂ ਦੀ ਉਲੰਘਣਾ ਕਰੀਏ ਜਾਂ ਕਰਨ ਦਈਏ ਕਿਸੇ ਨੂੰ, ਫਿਰ ਤਾਂ ਸਾਡਾ ਮਰਨਾ ਹੈ।
ਹੂੰ
ਜੇ ਆਪਾਂ ਇੱਕ ਪਾਸੇ ਆਪਾਂ ਸਾਰੀ ਦੁਨੀਆ ਉਹਨਾਂ ਨੂੰ ਨਮਸਕਾਰ ਕਰਦੀ ਆ, ਇੱਕ ਸਾਧ ਪਖੰਡੀ ਆਪਦੇ ਡੇਰੇ ਖੋਲ੍ਹ ਕੇ ਇੱਕ ਮਹਾਰਾਜ ਦੇ ਬਰੋਬਰ ਗੱਦੀ ਲਾਉਂਦੇ ਨੇ, ਕਿੱਡੀ
ਨਮਸਕਾਰ ਕਰ।
ਹੂੰ ਹੂੰ
ਕਿੱਡੀ ਨਿੰਦਣਯੋਗ ਜਗ੍ਹਾ ਇਹ। ਸਾਡੇ ਵਿਰੋਧ ਕਰਨ ਨਾਲ ਉਹਨਾਂ ਨੂੰ ਜੇ ਅਸਰ ਹੁੰਦਾ ਆ ਤਾਂ ਮਹਾਰਾਜ ਉਹਨਾਂ ਨੂੰ ਸਰਬੱਤ ਬਖਸ਼ਣ ਵੀ ਅੱਗੇ ਵਾਸਤੇ ਮਹਾਰਾਜ ਦੀ ਬਰੋਬਰੀ ਨਾ ਕਰਨ। ਸਾਡੇ ਗੁਰੂਆਂ ਨੇ, ਪੀਰਾਂ ਨੇ ਵੀ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਕੀਤਾ ਜੀ ਅੱਜ ਤੱਕ।
ਅੱਛਾ, ਲੱਗਦਾ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੋਈ ਵੀ ਨਹੀਂ ਹੋਇਆ, ਭਾਵੇਂ ਜਿਹੜੇ ਹੋਰ ਵੀ ਵੱਡੇ ਵੱਡੇ ਵਿਦਵਾਨ ਨੇ ਉਹ ਅੱਜ ਵੀ ਨਮਸਤਕ ਹੁੰਦੇ ਨੇ, ਸਿਰ ਝੁਕਾ ਕੇ ਗੁਰੂ ਸਾਹਿਬ ਦੇ ਅੱਗੇ ਹਾਜ਼ਰੀ ਲਾਉਂਦੇ ਆ, ਤੇ ਇਸ ਤਰੀਕੇ ਨਾਲ ਅਗਰ ਕੁਰਸੀਆਂ ਨਾਲ ਬਰਾਬਰ ਲਾ ਲਾ ਲਿੱਤੀਆਂ ਜਾਣਗੀਆਂ ਤੇ ਲੱਗਦਾ ਸੰਗਤ ਦੇ ਵਿੱਚ ਲਗਾਤਾਰ ਜਿਹੜਾ ਰੋਸ਼ ਆ ਉਹ ਵੀ ਵੱਧ ਰਿਹਾ।
ਦੇਖੋ ਜੀ, ਰੋਸ਼ ਵੀ ਵਧੂਗਾ, ਇਹ ਤਾਂ ਆਪਾਂ ਰੋਸ਼ ਆਪਾਂ ਦੇਖਣਾ ਆ ਵੀ ਅਸੀਂ ਗੁਰੂ ਘਰ ਜਾ ਕੇ ਕਿਸ ਤਰ੍ਹਾਂ ਆਪਾਂ ਬੈਠਣਾ, ਕਿਸ ਤਰ੍ਹਾਂ ਆਪਾਂ ਨਮਸਕਾਰ ਕਰਨੀ ਹੈ, ਮਹਾਰਾਜ ਦਾ ਕਿਸ ਤਰ੍ਹਾਂ ਸਤਿਕਾਰ ਕਰਨਾ, ਕਿਉਂਕਿ ਉਹ ਬੱਚੇ ਤਾਂ ਹੈ ਨਹੀਂਗੇ ਵੀ ਜਿਹੜੇ ਮਹਾਰਾਜ ਦੇ ਬਰੋਬਰ ਕਿਸੇ ਨੇ ਚੱਕ ਕੇ ਬਿਠਾਤੇ।
ਹੂੰ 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 ਹੂੰ
ਉਹ ਸਿਆਣੇ ਨੇ, ਉਹਨਾਂ ਦੀ ਦਾੜਾ ਸਭ ਚਿੱਟਾ ਆ, ਪ੍ਰਕਾਸ਼ ਹੋਇਆ ਹੋਇਆ, ਆਪਾਂ ਉਹਨਾਂ ਨੂੰ ਖੁਦ ਸਮਝ ਚਾਹੀਦੀ ਆ ਵੀ ਅਸੀਂ ਇਹ ਨਿੰਦਣਯੋਗ ਕਿਉਂ ਕਰਦੇ ਹਾਂ ਗੱਲਾਂ।
ਹੂੰ ਹੂੰ
ਜੋ ਸੰਗਤ ਜੁੜੀ ਹੋਈ ਹੈ ਨਾਲ, ਉਹ ਵੀ ਕਿਤੇ ਨਾ ਕਿਤੇ ਤਾਂ ਵਿਰੋਧ ਉਹਨਾਂ ਦਾ ਕਰੂਗੀ ਨਾ।
ਹੂੰ
ਜੇ ਅੱਜ ਕੋਈ ਉਹਨਾਂ ਦੇ ਪ੍ਰੈਸ਼ਰ ਪਿਆ ਹੋਇਆ ਜਾਂ ਸੰਗਤ ਦੇ ਨਹੀਂ ਬੋਲ ਰਹੀ ਸੰਗਤ, ਜਾਂ ਉਹਨਾਂ ਦੇ ਉਹਨਾਂ ਦੇ ਡੇਰਿਆਂ ਦੇ ਕਾਰਨ ਘਰ ਚੱਲਦੇ ਨਹੀਂ, ਇਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਤਾਂ ਬੰਦਾ ਚੁੱਪ ਰਹਿੰਦਾ ਹੀ ਹੈ ਨਾ ਇਹ ਚੀਜ਼ ਦੇ ਪਿੱਛੇ ਜੀ।
ਅੱਛਾ ਬਾਬੀ, ਗੱਲ ਕਰੀਏ ਜਿਹੜਾ ਅਗਲਾ ਨਿਰਣੈ ਹੈ ਫਿਰ ਉਹ ਜਥੇਬੰਦੀਆਂ ਦੀ ਉਡੀਕ ਕੀਤੀ ਜਾ ਰਹੀ ਹੈ, ਕਹਿਣਗੇ ਤੇ ਫਿਰ ਕਰਾਂਗੇ।
ਹਾਂਜੀ, ਕੀ ਕੀਲ ਕਰ, ਹਾਂ, ਜਿੱਦਾਂ ਜਥੇਬੰਦੀਆਂ ਦਾ ਕਾਲ ਆਊਗੀ ਅਸੀਂ ਜ਼ਰੂਰ ਕਰਾਂਗੇ।
ਹੂੰ
ਅਸੀਂ ਇੱਕ ਵਾਰੀ ਹੋਰ ਵਾਰਨਿੰਗ ਦੇ ਦੇਣੇ ਚਾਹੁੰਦੇ ਹਾਂ, ਜੇ ਤੂੰ ਸਾਧੂ ਬੰਦਾ ਹੈਗਾ ਨਾ ਤੇ ਆਪਣਾ ਚੁੱਪ ਕਰਕੇ ਇੱਕ ਵੀਡੀਓ ਪਾ ਦੇ ਵੀ ਸਾਡੇ ਕੋਲੋਂ ਗਲਤੀ ਹੋ ਗਈ ਆ। ਸੰਗਤ ਜਿਹੜੀ ਹੁੰਦੀ ਹੈ ਬਖਸ਼ਣਹਾਰ ਹੁੰਦੀ ਆ, ਸੰਗਤ ਕੋਲੋਂ ਮਾਫੀ ਮੰਗ ਕੇ ਵੀਡੀਓ ਪਾ ਦੇਵੇ ਤੇ ਮਾਫੀ ਮੰਗ ਦੇਵੇ।
ਹੂੰ
ਪਤਾ ਰਾਹੁਲ ਜੀ, ਪਤਾ ਕੀ ਚੱਕਰ ਆ, ਜੇ ਆਪਾਂ ਆਪਾਂ ਕਹਿੰਦੇ ਆ, ਹੁਣ ਬਾਬਾ ਜੀ ਨੇ ਕਿਹਾ ਵੀ ਵੀਡੀਓ ਪਾ ਦੇਵੇ, ਆਪਾਂ ਮਾਫੀ ਸਿਰਫ ਅਕਾਲ ਤਖਤ ਸਾਹਿਬ ਤੋਂ ਮੰਗਾਉਣੀ ਆ।
ਮਾਫੀ ਮੰਗੇ ਜੀ।
ਹੂੰ
ਆਪਣੀ ਮੰਗ ਇਹ ਆ ਵੀ ਜੇ ਕਿਸੇ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦੀ ਜਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੋਚਿਆ ਵੀ ਆ, ਅਕਾਲ ਤਖਤ ਸਾਹਿਬ ਹੋ ਕੇ ਜੇ ਜਾਣਬੁੱਝ ਕੇ ਭੁੱਲ ਹੋਈ ਆ ਤਾਂ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਮੰਗੇ ਤੇ ਅਸੀਂ ਅਕਾਲ ਤਖਤ ਸਾਹਿਬ ਤੇ ਨਿਰਭਰ ਢੱਲ ਆ ਜੀ।
ਮਾਫੀ ਮੰਗੇ।
ਸੋ ਬਿਲਕੁਲ ਜਥੇਬੰਦੀਆਂ ਦੇ ਨਾਲ ਗੱਲਬਾਤ ਹੋਈ ਹੈ, ਜਥੇਬੰਦੀਆਂ ਦਾ ਅ, ਲਗਾਤਾਰ ਜਿਹੜਾ ਰੋਸ਼ ਆ ਉਹ ਵੀ ਵੱਧਦਾ ਜਾ ਰਿਹਾ। ਸੋ ਜਥੇਬੰਦੀਆਂ ਦਾ ਇਹ ਕਹਿਣਾ ਕਿ ਅਗਰ ਉਸ ਦੇ ਵੱਲੋਂ ਅਚਾਨਕ ਭੁੱਲ ਭੁਲੇਖੇ ਜਿਹੜੀ ਗਲਤੀ ਹੋਈ ਹੈ ਤਾਂ ਅ, ਕਿਤੇ ਨਾ ਕਿਤੇ ਜਿਹੜੀ ਆਪਣੀ ਗਲਤੀ ਹੈ ਉਹ ਐਕਸੈਪਟ ਕਰਨੀ ਚਾਹੀਦੀ ਹੈ ਅਕਾਲ ਤਖਤ ਦੇ ਅੱਗੇ ਤੇ ਨਮਸਤਕ ਹੋ ਕੇ ਆਪਣੀ ਜਿਹੜੀ ਅ, ਉਹਨਾਂ ਦੇ ਜਿਹੜੀ ਅ, ਜੇ ਗੱਲ ਕਰੀਏ ਜਿਹੜੀ ਤਨਖਾਹ ਲਾਈ ਜਾਏਗੀ ਉਹ ਜਿਹੜੀ ਬਿਲਕੁਲ ਆ ਉਹ ਮਨਜ਼ੂਰ ਆ, ਉਹ ਕਰਨੀ ਚਾਹੀਦੀ। ਤੇ ਕਿਤੇ ਨਾ ਕਿਤੇ ਅ, ਜਿਹੜੀਆਂ ਇਸ ਤਰੀਕੇ ਨਾਲ ਜਿਹੜੀ ਵੀਡੀਓ ਲਗਾਤਾਰ ਜਿਹੜੀ ਵਾਇਰਲ ਹੋ ਰਹੀ ਹੈ ਤੇ ਅ, ਸੰਗਤ ਨੂੰ ਅਪੀਲ ਵੀ ਕੀਤੀ ਫਿਲਹਾਲ ਦੀ ਘੜੀ ਅਜੇ ਤੱਕ ਜਿਹੜੀ ਸ਼ਾਂਤੀ ਆ ਉਹ ਅ, ਬਣਾ ਕੇ ਰੱਖੀ ਜਾਵੇ ਤੇ ਅ, ਇਸ ਤੋਂ ਬਾਅਦ ਜਦੋਂ ਜਥੇਬੰਦੀਆਂ ਦਾ ਨਿਰਣੈ ਆਏਗਾ, ਸੋ ਇਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਆ ਉਹ ਲਿਆ ਜਾਏਗਾ। ਸੋ ਫਿਲਹਾਲ ਦੀ ਘੜੀ ਜਿਹੜੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਤੇ ਸੰਗਤ ਦੇ ਵਿੱਚ ਜਿਹੜਾ ਰੋਸ਼ ਲਗਾਤਾਰ ਦੇਖਣ ਨੂੰ ਮਿਲ ਰਿਹਾ। ਸੋ ਕੈਮਰਾ ਪਰਸਨ ਅ, ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।